ਸਰ, ਅਖਾੜਾ ਭਖਿਆ ਲੋਕ ਸਭਾ ਦੇ ਚੋਣਾਂ ਦਾ, ਤੁਸੀਂ ਆਪਣੇ ਕੈਂਡੀਡੇਟ ਪੰਜਾਬ ਦੇ ਵਿੱਚ ਕਿੰਨੇ ਖੜਾ?
ਜਿਹੜੀਆਂ 13 ਦੀਆਂ 13 ਸੀਟਾਂ, 13 ਦੀਆਂ 13 ਸੀਟਾਂ ਤੇ ਅਸੀਂ ਖੜੇ ਕਰਾਂਗੇ। ਜਿੰਨੇ ਸਾਡੇ ਖੜੇ ਹੋ ਗਏ ਠੀਕ ਆ, ਬਾਕੀ ਜੇ ਕਿਸੇ ਦੀਆਂ ਸੀਟਾਂ ਰਹਿ ਗਈਆਂ, ਕੋਈ ਹੋਰ ਜਿਹੜਾ ਕੋਈ ਚਾਹਵਾਨ ਹੋਊਗਾ, ਉਹਦੇ ਨਾਲ ਸਹਿਯੋਗ ਦੇਵਾਂਗੇ, ਸਹਿਯੋਗ ਲਵਾਂਗੇ, ਖੜੇ ਕਰਾਂਗੇ।
ਕਿਸ ਪਾਰਟੀ ਨੂੰ ਸਹਿਯੋਗ ਦੇਵੋਗੇ? ਮਨ ਬਣਾ ਲਿਆ?
ਹਾਂ, ਮਨ ਬਣਾ ਲਿਆ ਜੀ। ਸਾਡਾ ਹੈਗਾ ਬੀਜੇਪੀ ਦੇ ਨਾਲ ਜਿਹੜੀਆਂ ਸੀਟਾਂ ਸਾਡੇ ਕੋਲ ਨਹੀਂ ਨਿਕਲਣਗੀਆਂ, ਅਸੀਂ ਨਾਲ ਉਹਦੇ ਗੱਠਜੋੜ ਕਰਕੇ ਸਹਿਯੋਗ ਦੇਵਾਂਗੇ ਤੇ ਸੀਟਾਂ ਕੱਢਾਂਗੇ ਪੂਰੀਆਂ, 13 13 ਹੀ ਕੱਢਾਂਗੇ।
ਤੇ ਇੱਥੋਂ ਤੁਸੀਂ ਖਡੂਰ ਸਾਹਿਬ ਹਲਕਾ ਤੋਂ ਕਿਹੜਾ ਕਿਹੜਾ ਬੰਦਾ ਖਿਲਾ ਰਹੇ? ਆਪ ਖੜ ਰਹੇ ਹੋ ਕਿ ਕੌਣ ਖੜ ਰਿਹਾ?
ਨਹੀਂ, ਸਾਡੇ ਹੈਗਾ ਉਹ ਬੰਦਾ ਇੱਧਰ ਦਾ ਹੀ, ਆਪਣੇ ਏਰੀਆ ਦਾ, ਇੱਥੇ ਦਾ ਹੀ, ਗੋਇੰਦਵਾਲ ਸਾਹਿਬ ਮੁੰਡਾ ਹੀ ਚੋਣ ਮਤਲਬ ਐਲਾਨਿਆ ਹੋਇਆ ਵਾ। ਬਸ ਥੋੜ੍ਹੇ ਜਿਹੇ ਹਫ਼ਤੇ ਦੇ ਵਿੱਚ ਵਿੱਚ ਸਾਹਮਣੇ ਆ ਜਾਣਾ ਵਾ ਤੇ ਅਸੀਂ ਜਲੰਧਰ ਤੋਂ ਲੜਾਂਗੇ।
ਕੁਝ ਪਹਿਲਾਂ ਸਾਲ ਪਹਿਲਾਂ ਸਿਮਰਨਜੀਤ ਮਾਨ ਵੀ ਜੇਲ੍ਹ ਸੀ ਬੰਦ ਤੇ ਲੋਕਾਂ ਨੇ ਵੋਟਾਂ ਪਾ ਕੇ ਉਹਨੂੰ ਐਮਪੀ ਬਣਾਇਆ, 4.5 ਲੱਖ ਵੋਟਾਂ ਨੂੰ। ਕੀ ਇਸ ਤਰ੍ਹਾਂ ਹੋ ਸਕਦਾ?
ਦੇਖੋ ਜੀ, ਮਾਮਲਾ ਬਹੁਤ ਭਖਦਾ ਵਾ ਗੰਭੀਰ ਆ ਤੇ ਹੋ ਵੀ ਸਕਦਾ, ਕੋਈ ਵੱਡੀ ਗੱਲ ਨਹੀਂ ਹੈਗੀ। ਜੋ ਇਹ ਪਬਲਿਕ ਆ ਜੀ, ਪਬਲਿਕ ਜੇ ਆਪਣੇ ਆਮ ਪਾਰਟੀ ਨੂੰ ਬਣਵੇਂ ਦੀਆਂ ਬਣਵੇਂ ਸੀਟਾਂ ਲਿਆ ਕੇ ਮੈਦਾਨ 'ਚ ਉਤਾਰ ਸਕਦੀ ਆ ਤੇ ਇਸ ਤਰ੍ਹਾਂ ਉਤਾਰ ਵੀ ਸਕਦੀ ਆ ਤੇ ਖੋਹ ਵੀ ਸਕਦੀ ਆ। ਕੋਈ ਵੱਡੀ ਗੱਲ ਨਹੀਂ ਪਬਲਿਕ ਵਾਸਤੇ, ਇਹਦਾ ਮਾਮਲਾ ਬਹੁਤ ਭਖਿਆ ਹੋਇਆ ਵਾ, ਹੋ ਸਕਦਾ ਵਾ।
ਅੱਜ ਸੜਕ ਬਣੀ ਸੀ, ਚੋਣਾਂ 'ਚ ਲੱਗਾ ਸੀ, ਰੋਕਥਾਮ ਲੱਗੀ ਸੀ, ਤਾਂ ਵੀ ਸੜਕ ਪੈਚ ਵਰਕ ਬਣਾਏ ਗਏ। ਕੀ ਇਹਦੇ ਬਾਰੇ ਕੀ ਕਹਿਣਾ ਜੀ?
ਇਹ ਬਹੁਤ ਵਧੀਆ ਹੈ ਜੀ, ਜਿਹੜੀ ਆਪਣੇ ਬਣਾਈ ਗਈ ਆ, ਜਾਂ ਸਾਡੇ ਰਾਣਾ ਜੀ ਦੀ ਦੇਣ ਲਾ ਲਓ ਜਾਂ ਜਿੱਦਾਂ ਵੀ ਆ, ਤੇ ਸੜਕ ਬਣਾਈ ਗਈ, ਵੈਸੇ ਬਹੁਤ ਵਧੀਆ ਕੀਤਾ ਵਾ। ਆਉਣ ਜਾਵੇ ਜਿਹੜਾ ਬੜਾ ਔਖਾ ਸੀਗਾ, ਗੱਡੀਆਂ ਟੁੱਟਦੀਆਂ ਭੱਜਦੀਆਂ, ਕਈ ਹਾਦਸੇ ਹੁੰਦੇ ਸੀ ਸੜਕ ਟੁੱਟੀ ਦੇ ਕਾਰਨ। ਇੱਕ ਬਹੁਤ ਵਧੀਆ ਹੈ ਜਿਹੜੀ ਸੁਲਤਾਨਪੁਰ ਸਾਡੇ ਖਡੂਰ ਦੀ ਸੜਕ ਦੀ ਮੁਰੰਮਤ ਹੋ ਗਈ ਹੈ, ਬਹੁਤ ਸੋਹਣਾ ਹੋਇਆ ਜੀ।
ਅਮੇਜ਼ਿੰਗ ਟੀਵੀ ਦੇਖਣ ਵਾਲਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਗੁਰਦੀਪ ਸਿੰਘ ਭੱਟੀ। ਅੱਜ ਅਸੀਂ ਇਨਸਾਨੀਅਤ ਲੋਕ ਵਿਕਾਸ ਪਾਰਟੀ ਦੇ ਸੂਬਾ ਪ੍ਰਧਾਨ ਸਰਦਾਰ ਸਰਦੂਲ ਸਿੰਘ ਥਿੰਦ ਨਾਲ ਰੂਬਰੂ ਹੋ ਰਹੇ ਹਾਂ। ਥਿੰਦ ਸਾਹਿਬ, ਸਵਾਗਤ ਹੈ ਤੁਹਾਡੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਲਕਾ ਸੁਲਤਾਨਪੁਰ ਲੋਧੀ, ਸਰਦੂਲ ਸਿੰਘ ਥਿੰਦ, ਇਨਸਾਨੀਅਤ ਲੋਕ ਵਿਕਾਸ ਪਾਰਟੀ, ਸੂਬਾ ਪ੍ਰਧਾਨ।
ਸਰ, ਅਖਾੜਾ ਭਖਿਆ ਲੋਕ ਸਭਾ ਦੇ ਚੋਣਾਂ ਦਾ, ਤੁਸੀਂ ਆਪਣੇ ਕੈਂਡੀਡੇਟ ਪੰਜਾਬ ਦੇ ਵਿੱਚ ਕਿੰਨੇ ਖੜਾ?
ਦੇਖੋ ਜੀ, ਜਿਹੜੀਆਂ 13 ਦੀਆਂ 13 ਸੀਟਾਂ, 13 ਦੀਆਂ 13 ਸੀਟਾਂ ਤੇ ਅਸੀਂ ਖੜੇ ਕਰਾਂਗੇ। ਜਿੰਨੇ ਸਾਡੇ ਖੜੇ ਹੋ ਗਏ ਠੀਕ ਆ, ਬਾਕੀ ਜੇ ਕਿਸੇ ਦੀਆਂ ਸੀਟਾਂ ਰਹਿ ਗਈਆਂ, ਕੋਈ ਹੋਰ ਜਿਹੜਾ ਕੋਈ ਚਾਹਵਾਨ ਹੋਊਗਾ, ਉਹਦੇ ਨਾਲ ਸਹਿਯੋਗ ਦੇਵਾਂਗੇ, ਸਹਿਯੋਗ ਲਵਾਂਗੇ, ਖੜੇ ਕਰਾਂਗੇ।
ਕਿਸ ਪਾਰਟੀ ਨੂੰ ਸਹਿਯੋਗ ਦੇਵੋਗੇ? ਮਨ ਬਣਾ ਲਿਆ?
ਹਾਂ, ਮਨ ਬਣਾ ਲਿਆ ਜੀ। ਸਾਡਾ ਹੈਗਾ ਬੀਜੇਪੀ ਦੇ ਨਾਲ ਜਿਹੜੀਆਂ ਸੀਟਾਂ ਸਾਡੇ ਕੋਲ ਨਹੀਂ ਨਿਕਲਣਗੀਆਂ, ਅਸੀਂ ਨਾਲ ਉਹਦੇ ਗੱਠਜੋੜ ਕਰਕੇ ਸਹਿਯੋਗ ਦੇਵਾਂਗੇ ਤੇ ਸੀਟਾਂ ਕੱਢਾਂਗੇ ਪੂਰੀਆਂ, 13 13 ਹੀ ਕੱਢਾਂਗੇ।
ਤੇ ਇੱਥੋਂ ਤੁਸੀਂ ਖਡੂਰ ਸਾਹਿਬ ਹਲਕਾ ਤੋਂ ਕਿਹੜਾ ਕਿਹੜਾ ਬੰਦਾ ਖਿਲਾ ਰਹੇ? ਆਪ ਖੜ ਰਹੇ ਹੋ ਕਿ ਕੌਣ ਖੜ ਰਿਹਾ?
ਨਹੀਂ, ਸਾਡੇ ਹੈਗਾ ਉਹ ਬੰਦਾ ਇੱਧਰ ਦਾ ਹੀ, ਆਪਣੇ ਏਰੀਆ ਦਾ, ਇੱਥੇ ਦਾ ਹੀ, ਗੋਇੰਦਵਾਲ ਸਾਹਿਬ ਮੁੰਡਾ ਹੀ ਚੋਣ ਮਤਲਬ ਐਲਾਨਿਆ ਹੋਇਆ ਵਾ, ਬਸ ਥੋੜ੍ਹੇ ਜਿਹੇ ਹਫ਼ਤੇ ਦੇ ਵਿੱਚ ਵਿੱਚ ਸਾਹਮਣੇ ਆ ਜਾਣਾ ਵਾ ਤੇ ਅਸੀਂ ਜਲੰਧਰ ਤੋਂ ਲੜਾਂਗੇ ਆਪ ਮਤਲਬ ਲੋਹੀਆਂ ਹਲਕੇ।
ਭਾਈ ਅੰਮ੍ਰਿਤਪਾਲ ਵੀ ਆਜ਼ਾਦ ਉਮੀਦਵਾਰ ਖੜ੍ਹ ਰਹੇ ਨੇ, ਜਿਹੜੇ ਕਿ ਇਸ ਵੇਲੇ ਡਿਬਰੂਗੜ੍ਹ 'ਚ NSA ਅਧੀਨ ਗ੍ਰਿਫਤਾਰ ਨੇ। ਤੁਸੀਂ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਖੜ੍ਹ ਰਿਹਾ ਜਿਹੜਾ ਮਤਲਬ ਖੜ੍ਹਨਾ ਮੈਦਾਨ ਦੇ ਵਿੱਚ ਵਧੀਆ ਵਾ, ਇੱਕ ਬਹੁਤ ਸੋਹਣੀ ਗੱਲ ਆ ਜੋ ਆਏ ਆ, ਉਤਰ ਰਹੇ ਆ ਮੈਦਾਨ ਦੇ ਵਿੱਚ, ਲੇਕਿਨ ਜੇਲ੍ਹ ਦੇ ਵਿੱਚ ਗ੍ਰਿਫਤਾਰ ਵੀ ਆ। ਇਹਦਾ ਫੈਸਲਾ ਜਿਹੜਾ ਜੀ, ਇਹ ਤਾਂ ਹੁਣ ਸਰਕਾਰ ਵੀ ਨਹੀਂ ਕਰ ਸਕਦੀ, ਪਬਲਿਕ ਦੇ ਹੱਥ ਵੱਸ ਆ ਵੀ ਪਬਲਿਕ ਨੇ ਕਿਹਨੂੰ ਮੋਹਰ ਲਾਉਣੀ, ਕਿਹਨੂੰ ਚਮਕਾਉਣਾ। ਤੇ ਬਾਕੀ ਅਸੀਂ ਵੀ ਨਾਲ ਆ ਹੀ ਸਕਦੇ, ਪਰ ਇਹ ਆ ਵੀ ਜੋ ਪਬਲਿਕ ਦੇ ਹੱਥ ਵੱਸ ਆ ਅੰਮ੍ਰਿਤਪਾਲ ਸਿੰਘ ਦਾ ਫੈਸਲਾ ਜੀ।
ਕੁਝ ਸਾਲ ਪਹਿਲਾਂ ਸਿਮਰਨਜੀਤ ਮਾਨ ਵੀ ਜੇਲ੍ਹ ਸੀ ਬੰਦ ਤੇ ਲੋਕਾਂ ਨੇ ਵੋਟਾਂ ਪਾ ਕੇ ਉਹਨੂੰ MP ਬਣਾਇਆ, 4.5 ਲੱਖ ਵੋਟਾਂ ਨੇ। ਕੀ ਇਸ ਤਰ੍ਹਾਂ ਹੋ ਸਕਦਾ?
ਦੇਖੋ ਜੀ, ਮਾਮਲਾ ਬਹੁਤ ਭਖਦਾ ਵਾ ਗੰਭੀਰ ਆ ਤੇ ਹੋ ਵੀ ਸਕਦਾ, ਕੋਈ ਵੱਡੀ ਗੱਲ ਨਹੀਂ ਹੈਗੀ। ਜੋ ਇਹ ਪਬਲਿਕ ਆ ਜੀ, ਪਬਲਿਕ ਜੇ ਆਪਣੇ ਆਮ ਪਾਰਟੀ ਨੂੰ ਬਣਵੇਂ ਦੀਆਂ ਬਣਵੇਂ ਸੀਟਾਂ ਲਿਆ ਕੇ ਮੈਦਾਨ 'ਚ ਉਤਾਰ ਸਕਦੀ ਆ ਤੇ ਉਤਾਰ ਵੀ ਸਕਦੀ ਆ ਤੇ ਖੋਹ ਵੀ ਸਕਦੀ ਆ, ਕੋਈ ਵੱਡੀ ਗੱਲ ਨਹੀਂ ਪਬਲਿਕ ਵਾਸਤੇ। ਇਹਦਾ ਮਾਮਲਾ ਬਹੁਤ ਭਖਿਆ ਹੋਇਆ ਵਾ, ਹੋ ਸਕਦਾ ਵਾ।
ਆਪਣੇ ਡਾਕਟਰ ਜਿਹੜੇ PGI ਦੇ ਡਾਕਟਰ ਹਾਲੇ ਤੱਕ ਆਏ ਕਿ ਨਹੀਂ ਆਏ?
ਨਹੀਂ ਜੀ, ਹਲੇ ਇਹ ਤਾਂ ਅਗਲੇ 5 ਸਾਲਾਂ 'ਚ ਆਉਣਗੇ, ਹਲੇ ਤੱਕ ਤਾਂ ਕੋਈ ਨਹੀਂ ਆਇਆ ਜੀ। ਹਲੇ ਤਾਂ ਸਾਡੇ ਸੁਲਤਾਨਪੁਰ 'ਚ ਤਾਂ ਨਹੀਂ ਆਇਆ। ਤੇ ਜਿਹੜੇ ਕਾਗਜ਼ਾਂ 'ਚ ਬੋਰਡਾਂ ਦੇ ਉੱਤੇ ਸਭ ਕੁਝ ਆ, ਲੇਕਿਨ ਗਰਾਊਂਡ ਲੈਵਲ ਤੇ ਕੋਈ ਨਹੀਂ ਹੈਗਾ। ਬੋਰਡਾਂ 'ਚ ਬਹੁਤ ਕੁਝ ਹੋ ਗਿਆ ਵਾ, ਟੰਗਿਆ ਹੋਇਆ, ਵੇਖਿਆ, ਪੜ੍ਹਿਆ ਲਿਖਿਆ, ਪਰ ਨਹੀਂ, ਥੱਲੇ ਗਰਾਊਂਡ ਲੈਵਲ ਤੇ ਹਲੇ ਤੱਕ ਨਹੀਂ ਆਇਆ ਜੀ।
ਅੱਜ ਸੜਕ ਬਣੀ ਸੀ, ਚੋਣਾਂ 'ਚ ਲੱਗਾ ਸੀ, ਰੋਕਥਾਮ ਲੱਗੀ ਸੀ, ਤਾਂ ਵੀ ਸੜਕ ਪੈਚ ਵਰਕ ਬਣਾਏ ਗਏ। ਕੀ ਇਹਦੇ ਬਾਰੇ ਕੀ ਕਹਿਣਾ ਜੀ?
ਇਹ ਬਹੁਤ ਵਧੀਆ ਹੈ ਜੀ, ਜਿਹੜੀ ਆਪਣੇ ਬਣਾਈ ਗਈ ਆ, ਜਾਂ ਸਾਡੇ ਰਾਣਾ ਜੀ ਦੀ ਦੇਣ ਲਾ ਲਓ ਜਾਂ ਜਿੱਦਾਂ ਵੀ ਆ, ਤੇ ਸੜਕ ਬਣਾਈ ਗਈ, ਵੈਸੇ ਬਹੁਤ ਵਧੀਆ ਕੀਤਾ ਵਾ। ਆਉਣ ਵਾਲੇ ਜਿਹੜਾ ਬੜਾ ਔਖਾ ਸੀਗਾ, ਗੱਡੀਆਂ ਟੁੱਟਦੀਆਂ ਭੱਜਦੀਆਂ, ਕਈ ਹਾਦਸੇ ਹੁੰਦੇ ਸੀ ਸੜਕ ਟੁੱਟੀ ਦੇ ਕਾਰਨ। ਇੱਕ ਬਹੁਤ ਵਧੀਆ ਹੋਇਆ ਜਿਹੜੀ ਸੁਲਤਾਨਪੁਰ ਸਾਡੇ ਕਪੂਰਥਲੇ ਦੀ ਸੜਕ ਦੀ ਮੁਰੰਮਤ ਹੋ ਗਈ ਹੈ, ਬਹੁਤ ਸੋਹਣਾ ਹੋਇਆ ਜੀ।
ਜੇ ਸਰ ਐਤਕੀਂ ਬਦਲਾਅ ਆਇਆ ਕੋਈ, ਜਾਂ ਕਾਂਗਰਸ ਆਈ ਜਾਂ ਹੋਰ ਕੋਈ ਪਾਰਟੀ ਆਈ ਸੈਂਟਰ ਦੇ ਵਿੱਚ, ਕੀ ਨਸ਼ਿਆਂ ਤੇ ਨੱਥ ਪੈ ਸਕਦੀ?
ਨਹੀਂ, ਨਸ਼ਿਆਂ ਤੇ ਕੋਈ ਨੱਥ ਨਹੀਂ ਪੈ ਸਕਦੀ। ਅਸੀਂ ਤਾਂ ਇੱਕੋ ਹੀ ਇੱਕ ਡਿਮਾਂਡ ਕੀਤੀ ਸੀ, ਅੱਗੇ ਵੀ ਕਾਨਫਰੰਸ ਕੀਤੀ ਆ, ਸਾਡੇ ਨਸ਼ਿਆਂ ਤੇ ਤਾਂ ਪੈ ਸਕਦੀ, ਰਹਿਤ ਹੋ ਸਕਦੀ ਆ ਜੇ ਸਾਡੀ ਇੱਕ ਜਵਾਨੀ ਔਰ ਕਿਸਾਨੀ ਬਚਾਉਣੀ ਆ, ਜੋ ਸਾਡੀ ਧਰਤੀ ਦੇ ਵਿੱਚੋਂ ਚੀਜ਼ ਨਿਕਲਦੀ ਆ, ਪੈਦਾ ਹੁੰਦੀ ਆ, ਸਾਨੂੰ ਖੇਤੀ ਦਿੱਤੀ ਜਾਵੇ। ਉਹ ਖੇਤੀ ਹੀ ਪੰਜਾਬ ਨੂੰ ਬਚਾ ਸਕਦੀ ਆ, ਨੱਥ ਪਾ ਸਕਦੀ ਆ। ਲੇਕਿਨ ਬਾਕੀ ਸਟੇਟਾਂ ਦੇ ਵਿੱਚ ਹੋ ਰਹੀ ਆ, ਸਾਡੇ ਪੰਜਾਬ ਦੇ ਵਿੱਚ ਕਿਉਂ ਇੱਥੇ ਪਾਬੰਦੀ ਲਾਈ ਆ? ਜਦੋਂ ਪੂਰੇ ਦੇਸ਼ ਦਾ, ਹਿੰਦੁਸਤਾਨ ਦਾ ਇੱਕ ਕਾਨੂੰਨ ਆ, ਸਾਨੂੰ ਪੰਜਾਬ ਨੂੰ ਇਸ 'ਚੋਂ ਕਿਉਂ ਬਾਹਰ ਕੱਢਿਆ ਗਿਆ? ਪੰਜਾਬ 'ਚ ਖੇਤੀ ਰਹਿਤ ਕਿਉਂ ਨਹੀਂ ਹੈਗੀ? ਬਾਕੀ ਸਾਰੀਆਂ ਸਟੇਟਾਂ ਦੇ ਵਿੱਚ ਆ। ਸਰ, ਇਹ ਵੀ ਸਾਡੇ ਨਾਲ ਬਹੁਤ ਧੱਕਾ ਵਾ, ਸ਼ੁਰੂ ਤੋਂ ਹੁੰਦਾ ਆ ਰਿਹਾ 1947 ਤੋਂ ਲੈ ਕੇ, ਜਦ ਖੇਤੀ ਹੁੰਦੀ ਸੀ ਸਾਡੇ ਇੱਥੇ, ਸਾਡੇ ਵੱਡ ਵਡੇਰੇ ਦੱਸਦੇ ਸਭ ਕੁਝ ਹੁੰਦਾ ਸੀ। ਕਿ ਜੇ ਆਪਾਂ ਸ਼ਰਾਬ ਦੇ ਠੇਕੇ ਹੁਣ ਸਾਰੇ ਆ ਖੁੱਲ੍ਹੇ ਹੋਏ ਆ, ਕੀ ਗੱਲ ਸਾਰੀ ਦੁਨੀਆ ਸ਼ਰਾਬ ਤਾਂ ਨਹੀਂ ਪੀਂਦੀ? ਜੇ ਖੇਤੀ ਹੋ ਜਾਵੇ ਤੇ ਜਿਹੜੇ ਲੋਕ ਦਲਦਲ 'ਚ ਫਸੇ ਆ ਗੋਲੀਆਂ ਦੇ, ਚਿੱਟੇ ਦੀ, ਤੇ ਮੇਰਾ ਖਿਆਲ ਆ ਵੀ ਇਹ 100% ਨਿਕਲ ਸਕਦੇ ਆ। ਤੇ ਕੋਈ ਪੰਜਾਬ ਦੀ ਜਵਾਨੀ ਔਰ ਕਿਸਾਨੀ ਬਚ ਜਾਏ, ਨਾਲ ਪਾਣੀ ਬਚ ਜਾਏ, ਵਾਤਾਵਰਨ ਸਾਫ਼ ਸਾਡਾ ਹੋ ਜਾਏ।
ਅੱਜ ਦੇ ਮਾਹੌਲ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅੱਜ ਦਾ ਮਾਹੌਲ ਆ ਜਿਹੜਾ ਇਹ ਪੂਰਾ ਭਖਿਆ। ਦੇਖੋ ਜੀ, ਮਾਹੌਲ ਜਿਹੜਾ ਇਹ ਪਬਲਿਕ ਦੇ ਹੱਥ ਆ। ਇਹ ਹੁਣ ਕੁਝ ਵੀ ਨਹੀਂ ਹੋ ਸਕਦਾ, ਅੰਦਰ ਕਿਸੇ ਦੇ ਕੀ ਆ, ਬਾਹਰ ਕੀ ਆ, ਜ਼ੋਰ ਸਾਰੇ ਆਪੋ ਆਪਣਾ ਲਾਉਂਦੇ ਆ। ਬਾਕੀ ਜਦੋਂ ਹੁਣ ਅਖਾੜੇ ਦੇ ਵਿੱਚ ਉਤਰਨਗੇ, ਪਤਾ ਫੇਰ ਲੱਗਣਾ ਇਹਦੇ ਜਿਹੜੀ ਆਪਣੇ ਮਤਲਬ ਰਿਜ਼ਲਟ ਜਿੱਦਣ ਆਉਣੇ ਆ, ਉਦੋਂ ਹੀ ਪਤਾ ਲੱਗਣਾ ਵੀ ਕੀ ਨਿਕਲਦਾ ਬੁੱਕਲ ਦੇ ਵਿੱਚੋਂ, ਤੇ ਲੋਕਾਂ ਦੀ ਬੁੱਕਲ 'ਚ ਆ ਜੀ ਜੋ ਕੁਛ ਹੈਗਾ।
ਇਹ ਸਨ ਸਾਡੇ ਨਾਲ ਸਰਦਾਰ ਸਰਦੂਲ ਸਿੰਘ ਥਿੰਦ, ਇਨਸਾਨੀਅਤ ਲੋਕ ਵਿਕਾਸ ਪਾਰਟੀ ਦੇ ਸੂਬਾ ਪ੍ਰਧਾਨ, ਤੇ ਮੈਂ ਗੁਰਦੇਵ ਸਿੰਘ ਭੱਟੀ, ਸੁਲਤਾਨਪੁਰ ਲੋਧੀ।